ਮੋਹਾਲੀ ਫੇਸ 10 ਸਥਿਤ ਸ਼੍ਰੀ ਦੁਰਗਾ ਮੰਦਿਰ ਵਿੱਚ ਇੱਕ ਵਾਰ ਫੇਰ ਮੰਦਿਰ ਦੇ ਨਿਰਮਾਣ ਕਾਰਜ ਅਤੇ ਹੋਰ ਸੇਵਾਵਾਂ ਦੀ ਜ਼ਿੰਮੇਵਾਰੀ ਪੁਰਾਣੀ ਸੰਸਥਾ ਨੂੰ ਦਿੱਤੀ ਗਈ ਅਤੇ ਇੱਕ ਵਾਰ ਫੇਰ ਮੌਜੂਦਾ ਪ੍ਰਧਾਨ ਰਾਜੇਸ਼ ਸ਼ਰਮਾ ਅਤੇ ਜੇਪੀ ਤੋਖੀਨੂ ਜਨਰਲ ਸਕੱਤਰ ਅਤੇ ਮੁਕੇਸ਼ ਕੁਮਾਰ ਨੂੰ ਖਜ਼ਾਂਚੀ ਦੀ ਜ਼ਿੰਮੇਵਾਰੀ ਸੌਂਪੀ ਗਈ ਜਿਸ ਕਰ ਯੋਗ ਹੈ ਕਿ ਅੱਜ ਮੰਦਿਰ ਵਿੱਚ ਜਨਰਲ ਹਾਊਸ ਦੀ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ ਜਿਸ ਵਿੱਚ ਮੰਦਿਰ ਦੇ ਕੁੱਲ 77 ਮੈਂਬਰਾਂ ਵਿੱਚੋਂ ਲਗਭਗ 54 ਮੈਂਬਰਾਂ ਨੇ ਆਪਣੀ ਹਾਜ਼ਰੀ ਦਰਜ ਕਰਵਾਈ ਇਸ ਮੀਟਿੰਗ ਦੌਰਾਨ ਸ਼੍ਰੀ ਬ੍ਰਾਹਮਣ ਸਭਾ ਮੁਹਾਲੀ ਦੇ ਮੌਜੂਦਾ ਪ੍ਰਧਾਨ 484 1982 ਰਜਿਸਟਰਡ ਸੇਵਾਮੁਕਤ ਐਸਪੀ ਵੀਕੇ ਵੈਦ ਨੇ ਵੀ ਹਿੱਸਾ ਲਿਆ ਮੈਂ ਤੇ ਜੋ ਅੱਜ ਜੋ ਵੀ ਮੈਨੂੰ ਵਾਣ ਨੇ ਦਿੱਤਾ ਹੋਰ ਵੱਡੀ ਜ਼ਿੰਮੇਵਾਰੀ ਮੈਨੂੰ ਅੱਗੇ ਨਾਲੋਂ ਵਾਣ ਨੇ ਦੇਤੀ ਹੈ ਸਾਰੀ ਸੰਸਥਾ ਨੇ ਸੰਸਥਾ ਦੀ ਬਹੁਤ ਵੱਡੀ ਜ਼ਿੰਮੇਵਾਰੀ ਸਾਰੀ ਪਬਲਿਕ ਨੇ ਮਤਲਬ ਜਿਸ ਹਿਸਾਬ ਦਾ ਮੈਨੂੰ ਇਲੈਕਟ ਕੀਤਾ ਮੈਨੂੰ ਲੱਗਦਾ ਵੀ ਜਿਹੜਾ ਮੈਂ ਕੰਮ ਕੀਤੇ ਉਹਨਾਂ ਦੇ ਪੂਰੀ ਪੂਰੀ ਮੋਹਰ ਲਾਤੀ ਹੈ ਸਾਰੇ ਜਿੰਨੀ ਵੀ ਸਗੇ ਨੇ ਸਾਡੇ ਮੈਂਬਰ ਸਾਰਿਆਂ ਨੇ ਮੋਹਰ ਲਾ ਕੇ ਤੇ ਮੇਰੇ ਤੇ ਫੇਰ ਹੋਰ ਜਿਤਾਇਆ ਵੀ ਹੋਰ ਜ਼ਿਆਦਾ ਕੰਮ ਕਰੋਗੇ ਤੁਸੀਂ ਅੱਗੇ ਜਿਨੇ ਮੈਂਬਰ ਅੱਜ ਹਾਜ਼ਰ ਸੀਗੇ ਉਮੀਦ ਕੀਤੀ ਸੀ ਕਿ ਤੁਸੀਂ ਇੰਨੀ ਜ਼ਿਆਦਾ ਤਦਾਦ ਚ ਮੈਂਬਰ ਆਣਗੇ ਜੀ ਨਹੀਂ ਇਹ ਆਪਣੇ ਸਾਡੇ ਮੰਦਰ ਦੀ ਇੰਸਟਿਟੀਊਟ ਵਿੱਚ ਪਹਿਲੀ ਵਾਰੀ ਹੋਇਆ ਜੀ ਇੰਨੇ ਮਤਲਬ ਪਬਲਿਕ ਇੱਥੇ ਆਪਣਾ ਮੈਂਬਰ ਆ ਕੇ ਉਹਨਾਂ ਨੇ ਹਿੱਸਾ ਲਿਆ ਸਾਰਿਆਂ ਨੇ ਔਰ ਸਾਰਿਆਂ ਨੇ ਇੰਟਰਸਟ ਲਿਆ ਵੀ ਕੀ ਕੀ ਹੋ ਰਿਹਾ ਤੇ ਕੀ ਕੀ ਅੱਗੇ ਕਰੋਗੇ ਕੀ ਅੱਗੇ ਤੁਹਾਡੇ ਟਾਰਗੇਟ ਹੈਗੇ ਇਸ ਕ੍ਰੈਡਿਟ ਕਿਨੂੰ ਦਿੰਦਾ ਜੀ ਕ੍ਰੈਡਿਟ ਮੈਂ ਆਪਣੇ ਸਾਰੇ ਆਪਣੀ ਟੀਮ ਨੂੰ ਸਾਰੇ ਆਪਣੇ ਜਿੰਨੇ ਮੈਂਬਰ ਸੀਗੇ ਉਹਨਾਂ ਨੂੰ ਤੇ ਮਹਿਲਾ ਕੀਰਤਨ ਸਿੰਘ ਮੰਡਲੀ ਨੂੰ ਤੇ ਉਹਨਾਂ ਦੀ ਜਿਹੜੀ ਪ੍ਰਵਾਹਨ ਹੈ ਮੈਡਮ ਮੀਨਾ ਸੈਣੀ ਤੇ ਜੇਪੀ ਟੋਕੀ ਜੀ ਜਿਹੜੇ ਮੇਰੇ ਨਾਲ ਫੈਕਟਰੀ ਸੀ ਉਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਮੇਰੀ ਪੂਰੀ ਸਪੋਰਟ ਕੀਤੀ ਤਾਂ ਹੀ ਮੈਂ ਇੱਥੇ ਅੱਜ ਰਿਜ਼ਲਟ ਦੇ ਸਕਿਆ ਸਰ گورਨਿੰਗ ਬੋਡੀ ਦੇ ਵਿੱਚ ਕੋਈ ਨਵੇਂ ਚਿਹਰੇ ਵੀ ਤੁਸੀਂ ਵਿੱਚ ਐਡ ਕੀਤੇ ਕਿ ਪੁਰਾਣੀ ਬੋਡੀ ਕੰਟੀਨਿਊ ਕੀਤੀ ਨਹੀਂ ਕੁਝ ਨਵੇਂ ਵੀ ਹੋਣਗੇ ਕੁਝ ਪੁਰਾਣੇ ਵੀ ਹੋਣਗੇ ਜਿਹੜਾ ਕੋਈ ਟਾਈਮ ਨਹੀਂ ਉਹ ਉਹ ਬੰਦੇ ਅਸੀਂ ਨਹੀਂ ਕਰਾਂਗੇ ਜਾਇਦਾ ਕੋਈ ਮਤਲਬ ਵੈਸੇ ਹੀ ਸੰਸਥਾ ਨੂੰ ਕੋਈ ਕਰ ਰਿਹਾ ਉਹ ਆਪਾਂ ਨਹੀਂ ਹੁਣ ਨਵੀਂ ਬੋਡੀ ਚਲਾ ਤੇ ਸਰ ਹੁਣ ਨਵੇਂ ਸਿਰੇ ਤੋਂ ਤੁਹਾਡੇ ਕੋਲ ਕਾਰੇਬਾਰ ਸੰਭਿਆ ਤੁਸੀਂ ਤੇ ਕੀ ਨਵੀਂ ਚੀਜ਼ ਕਰੋਗੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਚੀਜ਼ ਜਿਹੜੀ ਹੈ ਜੀ ਮੇਰੀ ਪਹਿਲੀ ਪ੍ਰਾਇੋਰਟੀ ਹੈ ਜੂਨ ਤੱਕ ਜਨਰੇਟਰ ਦੇਣਾ ਜੇ ਸੰਸਥਾ ਕੋਲ ਇਸ ਟਾਈਮ ਕੁਝ ਨਹੀਂ ਹੈ ਫੀਡਬੈਕ ਹੈ ਨਹੀਂ ਪਾਵਰ ਦੀ ਉਹ ਜੂਨ ਤੱਕ ਮੈਂ ਕਰਾਵਾਂਗਾ ਜਿੱਦਾਂ ਮਰਜ਼ੀ ਕਰਾਂਗੇ ਤੇ ਬਾਕੀ ਜਿਹੜੀ ਉੱਪਰ ਜਿਹੜੇ ਰੂਮਸ ਬਣਾਣੇ ਆ ਤਾਂ ਆਪਣੇ ਜਿਹੜੇ ਵੀ ਪੁਰਾਣੇ ਉਹ ਮੈਂ ਇਹੋ ਜਿਹੇ ਬਣਾਵਾ ਕੇ ਮੁਹੱਲੀ ਦੇ ਪਿੰਡਾਂ ਵਿੱਚ ਜਾਂ ਚੰਡੀਗੜ੍ਹ ਦੇ ਆਪਣੇ ਮੁਹੱਲੀ ਏਰੀਆ ਜਾਂ ਚੰਡੀਗੜ੍ਹ ਦਾ ਪਿੰਚਕੂਲੇ ਦੇ ਏਰੀਆ ਤੇ ਉਹ ਜੋ ਕਮਰੇ ਨਹੀਂ ਹੋਣਗੇ ਜਿਹੇ ਜਿਹੇ ਮੈਂ ਬਣਾ ਕੇ ਇੱਥੇ ਸਸਤਾ ਨੂੰ ਸੌਂਪਾ ਗਾ ਮੇਰੀ ਅੰਨੀ ਕਿ ਡਿਊਟੀ ਹੈ ਵੀ ਮੈਂ ਜਦੋਂ ਵੀ ਮੇਰੀ ਰਹਿਗੀ ਤਾਂ ਮੈਂ ਇਹੋ ਜਿਹਾ ਕੰਮ ਕਰਕੇ ਦਾਂਗਾ ਸਸਤਾ ਨੂੰ ਕੋ ਆਜੀ ਵੀ ਜਿਹੜੀ ਕਾਰਜ ਪਧਾ ਲਈ ਹੈ ਬਹੁਤ ਵਧੀਆ ਹੋਈ ਹੈ ਅਸੀਂ ਚਾਹੁੰਦੇ ਸੀ ਜਿਸ ਤਰ੍ਹਾਂ ਮੈਂਬਰ ਕਟ ਆਣਗੇ ਲੇਕਿਨ ਪੂਰੇ ਮੈਂਬਰ ਆਏ ਜੀ ਮਤਲਬ 55 ਬੰਦੇ ਆਏ ਟੋਟਲ ਹੈਲੋ 70 70 ਆਦਮੀ ਜਿਗਿਆ ਜਿਹੜਾ 55 ਆਦਗੇ ਬਹੁਤ ਅੱਛਾ ਰਹਾ ਮੀਟਿੰਗ ਬੜੀ ਸਮੂਥ ਹੋਈ ਬੜੇ ਸੁਖਾਵਾਂ ਮੋਰਟਮੌਸੀਅਰ ਜਿਹੜੀ ਹੈ ਔਰ ਬੜੇ ਹੀ ਅੱਛੇ ਢੰਗ ਨਾਲ ਸ਼ਰਮਾਈ ਜਾਂਦੇ ਦੁਨੀਆ ਜਾਣਦੇ ਕੰਮ ਬੋਲਦਾ ਜਿਹਨੂੰ ਕਹਿੰਦੇ ਵੀ ਕੰਮ ਬੋਲਦਾ ਤੇ ਆਪਣੇ ਆਪ ਹੀ ਪੈਸਾ ਵੀ ਉੱਥੇ ਆਉਂਦਾ ਹੁਣ ਸਾਡੇ ਕੋਲ ਫਾਈਨੈਂਸ਼ੀਅਲ ਦੇ ਮੁਤਾਬਿਕ ਐਸੇ ਸਾਲ ਚ ब्या बेई लख तेई लख बाई लाख चौरासी हजार रुपया आ चुका है जिस बाई लाख छी हजार रुपया खर्च कर चुके हैं और बाकी जो तीह पैंती हजार रुपया रहता पेमेंट करती है ਲੇਕਿਨ ਉਹ ਇਹ ਅਸੀਂ 10 ਤੱਕ ਇਹਨਾਂ ਨੂੰ ਸਾਫ ਦਿੱਤਾ ਜਨਰਲ ਬੋਡੀ ਮੀਟਿੰਗ ਅੱਜ ਸੀਗੀ ਇਸ ਕਰਕੇ 10 ਤੱਕ ਸਾਫ ਦਿੱਤਾ ਤੇ ਸਰ ਕੋਈ ਵੀ ਤੁਹਾਡਾ ਮੈਂਬਰ ਜਿਹੜਾ ਖਰਚਾ ਹੋਇਆ ਹੈਗਾ ਉਹ ਕੋਈ ਵੀ ਇਨਫੋਰਮੇਸ਼ਨ ਲੈ ਸਕਦਾ ਹੈਗਾ ਤਾਂ ਬਿਲਕੁਲ ਸਾਡੇ ਅਸੀਂ ਅਸੀਂ ਇਨਫੋਰਮੇਸ਼ਨ ਜਿਹੜੀ ਆ ਜੀ ਕੋਲ ਈਅਰਲੀ ਬਾਹਰ ਲਈ ਦੀ ਹੈ ਨੋਟਿਸ ਬੋਰਡ ਦੇ ਉੱਤੇ ਲਈ ਦੀ ਹੈ ਔਰ ਫਸਟ ਉਹ ਮਤਲਬ ਕਿ ਪਹਿਲੇ ਹਫਤੇ ਦੇ ਪਹਿਲੇ ਕਲੋਜ਼ਿੰਗ ਸਾਲ ਤੋਂ ਬਾਅਦ ਪਹਿਲੇ ਹਫਤੇ ਜੀ ਅਸੀਂ ਡਿਸਪਲੇ ਕਰ ਦਿੱਤੀ ਹੈ ਨੋਟਿਸ ਬੋਰਡ ਤੇ ਕਿ ਇੰਨਾ ਪੈਸਾ ਮੰਦਰ ਕੋਆ ਇੰਨਾ ਖਰਚ ਹੋਇਆ ਇੰਨਾ ਆ ਡਿਟੇਲ ਹੈ ਸਰ ਅੱਜ ਕਿਹੜੇ ਆਬਜ਼ਰਵਰ ਤੁਸੀਂ ਉਹਨਾਂ ਦੀ ਰੈਨਮੈ ਦੇ ਵਿੱਚ ਆਜਾ ਮੈਂ ਬਹੁਤ ਹੀ ਧੰਨਵਾਦੀ ਆ ਬੈਸਾ ਦਾ ਜਿਹਨਾਂ ਨੇ ਸਾਡੀ ਇੱਕ ਛੋਟੀ ਜੀ ਕਾਲ ਦੇ ਤੇ ਆ ਗਏ ਔਰ ਸਾਡੀ ਜਿਹੜੀ ਜਨਰਲ ਹੌਸ ਹੈ ਤੁਹਾਡਾ ਉਸਨੇ ਇਹਨਾਂ ਨੂੰ ਓਨ ਕੀਤਾ ਕੇ ਐਲ ਸ਼ਰਮਾ ਜੀ ਹੈ ਮੇਰੇ ਨਾਲ ਸੀਨੀਅਰ ਮੈਂਬਰ ਹੈ ਤੁਹਾਡੇ ਬਹੁਤ ਹੀ ਰਿਸਪੈਕਟਿਵ ਆਦਰਨੀਆ ਹੈ ਸਾਡੇ ਇਹਨਾਂ ਨੇ ਇਹ ਹੌਸ ਨੇ ਇਹਨਾਂ ਦੋਨਾਂ ਨੂੰ ਆਬਜ਼ਰਵਲ ਹੈ ਇਹਨਾਂ ਦੀ ਉਹ ਔਰ ਥੱਲੇ ਸਾਰਾ ਇਲੈਕਸ਼ਨ ਹੋਇਆ ਇਹਨਾਂ ਨੇ ਦੇਖ ਰਵੇ ਕੀਤੀ ਇਹਨਾਂ ਨੇ ਹੀ ਪ੍ਰੋਸੀਡਿੰਗ ਜਿਨਾਈ ਇਹ ਬਹੁਤ ਹੀ ਵਧੀਆ ਢੰਗ ਦੇ ਨਾਲ ਬਹੁਤ ਹੀ ਸੁਜੇ ਢੰਗ ਦੇ ਨਾਲ ਕੰਮ ਹੋਇਆ ਔਰ ਕਿਸੇ ਨੇ ਅਭਿjection ਨਹੀਂ ਕੀਤਾ ਔਰ ਸਾਰਿਆਂ ਨੇ ਹੀ ਕਮੇਟੀ ਦੀ ਸਹਿਯੋਗ ਨਾ ਕੀਤੀ ਔਰ ਇਹ ਕੰਮ ਨੂੰ ਦੇਖਦੇ ਹੋਏ ਅਸੀਂ ਮਤਲਬ ਕਿ ਕਈ ਐਟਮੈਂਸ ਦੀਆਂ ਵੀ ਜਿਹੜੇ ਪਰਸਨਲ ਇੰਡਸਟਰੀ ਦੀ ਉਹ ਵੀ ਉਹਨਾਂ ਨੇ ਕਹਿੰਦੇ 2-4000 ਰੁਪਏ ਦੀ ਕੋਈ ਗੱਲ ਨਹੀਂ ਤੁਸੀਂ ਕਰੋ ਕੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ 70 ਮੈਂਬਰ ਹੈਗੇ ਟੋਟਲ ਤੇ 53 54 ਦੇ ਕਰੀਬ ਪ੍ਰਜੈਕਟਸ਼ਨ ਸੀਗੇ ਹਾਂਜੀ ਹਾਂਜੀ ਉਹਨਾਂ ਚ ਸਰਬਸੰਮਤੀ ਨਾਲ ਚੁਣਨਾ ਕੋਈ ਵਿਰੋਧਨਾ ਹੋਣਾ ਨਹੀਂ ਬਿਲਕੁਲ ਬਿਲਕੁਲ ਇਹ ਇਸ ਗੱਲ ਦੀ ਵੈਦ ਸਾਹਿਬ ਨੂੰ ਵੀ ਆਇਆ ਥੈਂਕ ਯੂ ਸਨਾਈਜ਼ ਗੱਲ ਦਾ ਕਿ ਇਹਨਾਂ ਦਾ ਬਹੁਤ ਹੀ ਇਨਫਲੂਐਂਸ ਇਸ ਏਰੀਆ ਚ ਇਹਨਾਂ ਦੀ ਬਹੁਤ ਹੀ ਸ਼ੇਅਰ ਹੈ ਇਸ ਏਰੀਆ ਚ ਇਹ ਇਹਨਾਂ ਦੀ ਗੱਲ ਵੀ ਅਸੀਂ ਮੰਨਦੇ ਆ ਕਿਉਂਕਿ ਸਾਡੇ ਸੀਨੀਅਰ ਵੀ ਹੈ ਔਰ ਅਚੀ ਪੋਸਟਾਂ ਰਿਹਾ ਹੈ ਔਰ ਇਸ ਕਰਕੇ ਇਹ ਬੜੇ ਇਸ ਮੂਦੇ ਟੰਗਾ ਬੜੇ ਸੁਦੇ ਜੀ ਧੰਨ ਦੇ ਨਾਲ ਮੀਟਿੰਗ ਹੋਈ ਹੈ ਅਰ ਅੱਜ ਦੀ ਮੀਟਿੰਗ ਲੋਗ ਵੀ ਪ੍ਰੇਸ ਕਰਦੇ ਗਏ ਐ ਇਸ ਗੱਲ ਦੀ ਕਿ ਵਾਕਈ ਅੱਜ ਜਿਹੜੀ ਮੀਟਿੰਗ ਹੋਈ ਆ ਉਹ ਸੀ ਕਾਮਯਾਬ ਮੀਟਿੰਗ ਔਰ ਅਚੀ ਮੀਟਿੰਗ ਹੈ ਮੰਤਤ ਨਾਲ ਜੋ ਸੰਘਤ ਜੁੜੀ ਹੈ ਨਵੀਂ ਬੋਡੀ ਦੁਬਾਰਾ ਬਣੀ ਹੈ ਕੀ ਉਹਨਾਂ ਨੂੰ ਕੀ ਸਨੇਹਾ ਕਿ ਜਣਾ ਚਾਹੋਗੇ ਕਿਉਂਕਿ ਜਦ ਕੋਈ ਦਾਨ ਕਰਦਾ ਹੈ ਤਾਂ ਹਰੀ ਦੇ ਮਨ ਚ ਕਿਤਨ ਕਿਤ ਖਿਆਲ ਹੁੰਦਾ ਕਿ ਅਰੇ ਬੋਡੀ ਸਹੀ ਚੁਣੀ ਗਈ ਹੈ ਸਹੀ ਆਏਗੀ ਤਾਂ ਹੋ ਡਵੈਲਪਮੈਂਟ ਹੋਏਗੀ ਦੇਖੋ ਗੱਲ ਹੈ ਕਿ ਅਸੀਂ ਹਰੇਕ ਬੰਦੇ ਨੂੰ ਇਹ ਗੱਲ ਕਹਿ ਦਿਆ ਹਰੇਕ ਨੂੰ ਭੀ ਚਾਹੇ ਕੋਈ ਇੱਕ ਨਵਾਂ ਬਹਾਦਮੇ ਉਹਦੀ ਵੀ ਰਸੀਦ ਲਾ ਸਾਡੇ ਤੋਂ ਬੰਦੇ ਰਸੀਦ ਲੈ ਕੇ ਜਾਂਦੇ ਆ ਅਸੀਂ ਉਹ ਪੈਸਾ ਇੱਕ ਪੈਸਾ ਜਿੱਥੇ ਖਰਚ ਹੋਣਾ ਹੁੰਦਾ ਅਸੀਂ ਸੂਝ ਸਮਝ ਕੇ ਖਰਚ ਕਰੀਦਾ ਕਿ ਇੱਕ ਪੈਸੇ ਜਿਵੇਂ ਆ ਕੇ ਪੌਣੇ ਪੈਸੇ ਕੰਮ ਚੱਲ ਜੇ ਤੁਹਾਡਾ ਤੇ ਅਸੀਂ ਪੈਸਾ ਅੱਛਾ ਕੰਮ ਹੋਵੇ ਔਰ ਸਹੀ ਦਾ ਘੱਟ ਹੋਵੇ ਉਸ ਨੂੰ ਦੇਖ ਕੇ ਸਾਡੀ ਇਮਾਨਦਾਰੀ ਨੂੰ ਕਹ ਲੋ ਜਾਂ ਕੁਝ ਕਹ ਲੋ ਪਬਲਿਕ ਨਾਲ ਲੜ ਰਹੀ ਹੈ ਪਬਲਿਕ ਅਗਿਆਰੀ ਹੈ ਉਹਨਾਂ ਨੇ ਪਤਾ ਹੈ ਕਿ ਕਮੇਟੀ ਜੀ ਜੋ ਅਸੀਂ ਦਾਨ ਦੇਵਾਂਗੇ ਜੋ ਪੈਸਾ ਦੇਵਾਂਗੇ ਇਹ ਸਾਡਾ ਜਰੂਰ ਲੱਗੇਗਾ ਮੰਦਿਰ ਦੇ ਉੱਤੇ ਜਿੱਦਾਂ ਕਿ ਇਹ ਡਿਵੈਲਪਮੈਂਟ ਕੰਮ ਚ ਲੱਗੇਗਾ ਇਸ ਦਾ ਕਿਉਂ ਜਾਣਦੇ ਰਿਹਾ ਉਹ ਉਹਨਾਂ ਦੇ ਮਨ ਚ ਇਹ ਭਾਵਨਾ ਹੈ ਕਿ ਬਹੁਤ ਅੱਛੀ ਕਮੇਟੀ ਹੈ ਤੁਸੀਂ ਮੰਦਿਰਾਂ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਹੋ ਉਸ ਤੋਂ ਸਾਰੇ ਮਦਦਾਂ ਦੀ ਕਾਰਪਨਾਲੀ ਦਾ ਪਤਾ ਹੈ ਮੈਨੂੰ ਇਸ ਕਮੇਟੀ ਨੇ ਮਾਨ ਬਖਸ਼ਿਆ ਔਰ ਸਾਡੇ ਨਾਲ ਸ਼ਰਮਾ ਜੀ ਨੇ ਕੇਰ ਸ਼ਰਮਾ ਜੀ ਇਹਨਾਂ ਸਾਨੂੰ ਦੋਨਾਂ ਨੂੰ ਇਹਨਾਂ ਕਮੇਟੀ ਨੇ ਔਰ ਜਨਰਲ ਹਾਊਸ ਨੇ ਸਾਨੂੰ ਇਹ ਮਾਨ ਬਖਸ਼ਿਆ ਕਿ ਅੱਜ ਦਾ ਜੀ ਦੀ ਚੋਣ ਉਸੇ ਕਰਵਾਏ ਇਹਨਾਂ ਨੇ ਤੇ ਮੈਨੂੰ ਬੜੇ ਗਰਵ ਨਾਲ ਕਹਿਣਾ ਪੈਂਦਾ ਤੇ ਠੀਕ ਹੈ ਜਿਹੜਾ ਵੀ ਆਦਮੀ ਕੰਮ ਕਰਦਾ ਉਹ ਪਾਵਕ ਜ਼ਰੂਰ ਹੁੰਦਾ ਸ਼ਰਮਾ ਜੀ ਨੇ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ ਉਦੋਂ ਵੀ ਮੈਂ ਇਸ ਵਿੱਚ ਆਪਣਾ ਯੋਗਦਾਨ ਪਾਇਆ ਸੀ ਤੇ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ ਉਸ ਦੇ ਬੰਦ ਤੋਂ ਬਾਅਦ ਅਜ ਦੋ ਸਾਲ ਬਾਅਦ ਰਿਜੈਕਸ਼ਨ ਹੋਇਆ ਨੇ ਤੇ ਮੈਂ ਦੇਖਿਆ ਕਿ ਵੀ ਕਿਵੇਂ ਇਸ ਦੁਰਗਾ ਮਾਤਾ ਮੰਦਰ ਦਾ ਕਾਇਆਕਲਪ ਕੋਕੀ ਜੀ ਨਾਲ ਮਿਲ ਕੇ ਕਿਉਂਕਿ ਜਿਹੜਾ ਪ੍ਰਧਾਨ ਹੈ ਉਹ ਇਕੱਲਾ ਕੰਮ ਨਹੀਂ ਕਰ ਸਕਦਾ ਜ ਆਪਣੇ ਜਨਰਲ ਸੈਕਟਰੀ ਨਾਲ ਤੇ ਜਨਰਲ ਸੈਕਟਰੀ ਇਕੱਲਾ ਕੰਮ ਨਹੀਂ ਕਰ ਸਕਦਾ ਪ੍ਰਧਾਨ ਦੇ ਨਾਲ ਡਿਪੈਂਡ ਕਰਦਾ ਤੇ ਦੋਨਾਂ ਦਾ ਇੱਕ ਅੱਛੀ ਇਕਵਿਸ਼ਨ ਹੋਣ ਕਰਕੇ ਤੇ ਜਿਹੜਾ ਮੰਦਰ ਹੈ ਇਸ ਨੇ ਬਹੁਤ ਚੜ੍ਹਾ ਤੱਕੀ ਕੀਤੀ ਹੈ। ਔਰ ਤੁਹ ਨਜ਼ਰ ਆਉਂਦਾ ਕਿ ਜਿਹੜੀ ਸ਼ਰਮਨਜੀਤ ਦੀ ਇਮਾਨਦਾਰੀ, ਵਿਵਾਨਦਾਰੀ, ਸੈਰਟੀ, ਲਾਇਲਟੀ ਟੂਵਰ ਸਨਾਤਨ ਆ ਇਸ ਮੰਦਰ ਦੇ ਪ੍ਰਤੀ ਇਹਨਾਂ ਨੇ ਆਪਣੇ ਪੂਰੇ ਤਨ ਦੇ ਨਾਲ ਟੋਕੀ ਜਨ ਨਮਿਲ ਕੇ ਨਮਾਈ ਹੈ। ਉਹਦਾ ਹੀ ਅੱਜ ਸਿਹਰਾ ਸੀ ਕਿ ਜਿਵੇਂ ਦੱਸ ਰਹੇ ਨੇ ਕਿ ਕਦੀ ਵੀ ਇਸ ਮੰਦਰ ਦੀ ਕਮੇਟੀ ਦੇ ਵਿੱਚ ਮੀਟਿੰਗ ਦੇ ਵਿੱਚ ਪੰਜ-ਛੇ 10 ਬੰਦੇ ਤੋਂ ਵੱਧ ਨਹੀਂ ਆਏ ਅੱਜ 50-60 ਬੰਦੇ ਹਾਜ਼ਰ ਸੀ। ਔਰ ਸਾਡੇ ਨੇ ਇਹਨਾਂ ਨੇ ਮਾਨ ਬਖਸ਼ਿਆ। ਅਸੀਂਾਂ ਦੇ ਵਿਧੀਵਤ ਜੋ ਕੰਡਕਟ ਹੁੰਦਾ ਉਹਦੇ ਮੁਤਾਬਕ ਅਸੀਂ ਇਹਨਾਂ ਦੀ ਜਿਹੜੀ ਚੋਣ ਜਿਹੜੀ ਹੈ ਇਹਨਾਂ ਦਾ ਇਹਨਾਂ ਦਾ ਜ਼ਾਇਨ ਲੈ ਕੇ ਤੇ ਨਵੀਂ ਚੋਣ ਕਰਾਈ ਗਈ ਉਹਦੇ ਵਿੱਚ ਸਭ ਸਮਤੀ ਨਾਲ श्री ਰਜੇਸ਼ ਸ਼ਰਮਾ ਜੀ ਨੂੰ ਫਿਰ ਪ੍ਰਧਾਨ ਤੇ ਜੇਪੀ ਟੋਕੇ ਜੀ ਨੂੰ ਤੇ ਮਕੇਸ਼ ਸ਼ਰਮਾ ਜੀ ਨੂੰ ਕੈਸ਼ਰ ਜਿਹੜਾ ਇਹਨਾਂ ਨੇ ਸਾਨੂੰ ਹੌਸਲੇ ਕਿਹਾ ਇਹਨਾਂ ਨੂੰ ਬਣਾਇਆ ਜਾਏ ਅਸੀਂ ਉਹ ਵਿਧੀ ਬਤਰੀ ਕਰਨ ਨੂੰ ਬਣਾ ਕੇ ਅਜਾ ਮਜੂਸਕੀ ਜਨ ਸਕਤੀ ਜਨ ਸਕਤੀ ਬਣਾ ਕੇ ਅਸੀਂ ਇਹਨਾਂ ਦਾ ਜਿਹੜਾ ਉਹ ਰਿਜ਼ਲਟ ਜਿਹੜਾ ਅੱਜ ਆਇੰਗਰ ਕੇ ਸੀ ਇਹਨੂੰ ਦੇ ਦੇਣਗੇ ਇਹਦੀ ਕਰ ਰ ਜਿਹੜੀ ਹੈ ਉਹ ਸਟਾਰ ਫਾਰਮੈਟਰ ਫੈਕਟਰੀ ਨੂੰ ਇਹ ਭੇਜ ਦੇਣਗੇ ਔਰ ਇਸੇ ਤਰ੍ਹਾਂ ਜੀਵੇ ਸ਼ਰਮਾ ਜੀ ਮੇਰੇ ਨਾਲ ਵੀ ਜੁਬਾਤੀ ਹੋ ਜਾਂਦੇ ਨੇ ਕਿ ਫਿਰ ਇਸ ਬੰਦੇ ਨੇ ਇਹ ਜਿਵੇਂ ਬਾਪ ਨੇ ਪੌਦਾ ਲਾਇਆ ਹੋਏ ਉਹ ਪੌਦਾ ਫਲ ਫੁੱਲ ਦੇ ਤੇ ਉਹਨੂੰ ਥੋੜਾ ਜਿਹਾ ਅਟੈਚਮੈਂਟ ਤੇ ਹੈ ਹੀ ਹੈ ਨਾ ਤੇ ਇਸ ਕਰਕੇ ਕੋਈ ਇਹਨਾਂ ਨੇ ਤਨ ਮਨ ਤਨ ਨਾਲ ਇਸ ਮੰਦਰ ਦੀ ਸੇਵਾ ਕੀਤੀ ਹੈ ਦੋਵਾਂ ਤੋਕੀ ਸਾਹਿਬ ਮਿਲ ਕੇ ਇੱਕ ਮੈਡਮ ਇਹਨਾਂ ਦੀ ਮੀਨਾ ਮੀਨਾ ਸ਼ਾਣੀ ਜਿਹੜੇ ਮਹਿਲਾ ਮੰਡਲ ਦੇ ਪ੍ਰਧਾਨ ਨੇ ਉਹ ਉਹ ਵੀ ਇਹ ਖਾਸ ਉਤੇ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਹਨਾਂ ਨਾਲ ਦੋਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਤੇ ਅੱਜ ਉਹਦਾ ਇਹ ਰਿਜ਼ਲਟ ਹੈ ਕਿ ਫਿਰ ਦੁਬਾਰਾ ਇਹ ਤਾਂਜ ਤੇ ਕੰਨੇ ਆ ਅਸੀਂ ਨੂੰ ਧਰਮ ਦੇ ਨਾਲ ਜੋੜ ਲੈਣੇ ਆ ਪਰ ਇਹ ਤਾਂਜ ਕੰਨੇ ਨਾਲ ਕਿਉਂਕਿ ਪੈਸੇ ਮੰਗਨੇ ਪੈਸੇ ਲੈ ਕੇ ਆਨੇ ਅੱਜ ਬਹੁਤ ਮੁਸ਼ਕਲ ਆ ਉਹ ਵੀ ਸਾਡੇ ਹਿੰਦੂ ਸਮਾਜ ਦੇ ਵਿੱਚ ਜਿਹੜੀਆਂ ਅਸੀਂ ਜ਼ੋਰ ਤੇ ਬਹੁਤ ਲੱਗਦੇ ਆ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਪਰ ਅਸੀਂ ਮਨ ਨਾਲ ਨਹੀਂ ਕੰਦੇ ਅਸੀਂ ਤਨ ਤੋਂ ਬੋਲਨੇ ਆ ਅੰਦਰ ਕੋਰ ਹਫਾਤ ਤੋਂ ਨਹੀਂ ਬੋਲਦੇ ਜਿੰਨਾ ਕਸੀਂ ਕੋਰ ਆਫ ਹਰਦੋ ਰਾਮ ਜੀ ਦਾ ਨਾਮ ਹੀ ਲਵਾਂਗੇ ਉੰਦੇ ਦਕਸ਼ਨਾਤਮ ਤਰੰਦਰ ਉਹ ਫੱਲੇ ਇੰਨਾ ਜਿਆਦਾ ਫੱਲੇ ਫੁੱਲੇਗਾ ਨਹੀਂ ਪੈਸਾ ਪੈਸਾ ਤੁਸੀਂ ਆਪ ਵੀ ਬ੍ਰਾਹਮਾ ਸਾਹਿਬਾਂ ਦੇ ਪ੍ਰਧਾਨ ਨੂੰ ਮੰਦਰ ਦੇ ਵੀ ਪ੍ਰਧਾਨ ਨੂੰ ਇੱਥੇ ਤੁਹਾਨੂੰ ਕਮੇਟੀ ਦੀ ਕੈਮਿਸਟਰੀ ਕਿੱਦਾਂ ਲੱਗੀ ਆ ਕਿ ਇੱਥੇ ਤੁਹਾਨੂੰ ਲੱਗਦਾ ਕਿ ਕਮੇਟੀ ਕੈਮਿਸਟਰੀ ਵਧੀਆ ਸੀ ਤਾਂ ਹੀ ਉਹ ਅੱਗੇ ਵੀ ਚੱਲ ਰਹੀ ਹੈ ਦੇਖੋ ਜੀ ਇਸ ਤਰ੍ਹਾਂ ਮੈਂ ਮੈਂ ਇਹ ਮਹਿਸੂਸ ਕਰਨਾ ਕਿ ਇੱਥੋਂ ਦੇ ਜਿਹੜੇ ਜਨਰਲ ਸੈਕਟਰੀ ਨੇ ਇੱਕ ਰੀੜੀ ਹੱਡੀ ਨੇ ਉਹ ਵਕਈ ਇਹ ਉਹਨਾਂ ਨੇ ਰੀਡ ਦੀ ਹੱਡੀ ਜੇ ਨਾ ਬੰਦੇ ਦੀ ਮਜ਼ਬੂਤ ਹੋਏ ਤੇ ਬਾਡੀ ਸਟੇਬਲ ਹੀ ਨੰਦੀ ਉਹ ਨ ਸਟੇਬਿਲਟੀ ਅਜ ਦਿਖਾਤੀ ਕਿ ਵੀ ਮੈਂ ਅਭੀ ਵੀ ਬਾਜੂਆਂ ਵਿੱਚ दम ਹੈ ਮੈਂ ਇਸ ਸਲਾਤਰਨ ਦਰਨ ਲਈ ਕੰਮ ਕਰ ਸਕਦਾ ਹਾਂ ਉਹ ਜੀ ਕੈਮਿਸਟੀ ਇਹਨਾਂ ਨੇ ਰਜੇਜੀ ਨਾਲ ਕਿਉਂਕਿ ਰਜੇਸ਼ ਦੇ ਜੇ ਟੈਂਪਰਮੈਂਟ ਹੋ ਤਰੰਦਾ ਟੋਕੀ ਸਾਹਿਬ ਦਾ ਟੈਂਪਰਮੈਂਟ ਹੋ ਤਰੰਦਾ ਇਹ ਮੁੰਡਾ ਮਕੇਸ਼ ਆ ਇਹ ਯੰਗ ਬਲਡ ਆ ਇਹਦਾ ਟੈਂਪਰਮੈਂਟ ਹੋ ਤਰੰਦਾ ਫਿਰ ਵੀ ਇਹ ਆਪਕਸ਼ਤ ਨਹੀਂ ਜਾਣੇ ਤਾਲਮਿਲ ਬਿਠਾ ਕੇ ਕਮੇਟੀ ਦਾ ਜਿਹੜੀ ਇਹਨਾਂ ਦੀ ਕਮੇਟੀ ਉਹਨਾਂ ਤਾਲਮਿਲ ਬਿਠਾ ਕੇ ਤਰੰਡੇ ਰਾਤ ਉੱਤੇ ਤੇ ਸਾਡੇ ਕੋ ਕੋਈ ਬੁਰਾ ਨਾ ਹੋ ਜੇ ਇਹ ਚੰਗੇ ਕੰਮ ਕਰਦੇ ਨੇ ਮੈਂ ਇਸੇ ਤਰ੍ਹਾਂ ਇਹਨਾਂ ਨੂੰ ਬਹੁਤ ਦਿਲੋਂ ਮੈਂ ਆਉ ਸ਼ਰਮਾ ਜੀ ਇਹਨਾਂ ਨੂੰ ਦਿਲੋਂ ਮੁਬਾਰਕਬਾਦ ਦਿੰਦੇ ਆ ਕਿ ਇਹ ਪਰਮਾਤਮਾ ਇਸ ਜੋੜੀਆਂ ਨੂੰ ਸਲਾਮਤ ਰੱਖੇ ਔਰ ਇਹ ਇਸੇ ਤਰ੍ਹਾਂ ਤਰੰਡੇ ਨਾਲ ਕੰਮ ਕਰਦੇ ਰਹਿਣ ਤੇ ਸਾਨੂੰ ਵੀ ਆਪਣਾ ਆਸ਼ੀਰਵਾਦ ਪਿਆਰ ਮੁਹੱਬਤ ਸਨਾਤਨ ਤਰੰਡੇ ਵਿੱਚ ਦਿੰਦੇ ਆ ਆਖਰੀ ਸਵਾਲ ਮੈਂ ਪੁੱਛਦਾ ਕਿ ਸਰ ਜਿਹੜਾ ਇੱਥੇ 2 ਸਾਲ ਪਹਿਲੇ ਤੇ ਅੱਜ ਦੇ ਵਿੱਚ ਕੀ ਚੇਂਜਸ ਤੁਹਾਨੂੰ ਮੰਦਿਰ ਚ ਲੱਗੀ ਆ ਕਿੰਨੀ ਕ ਚੇਂਜਸ ਲੱਗਦੀ ਆ ਤੁਹਾਨੂੰ ਰਾਜਾ ਜੀ ਜੀ ਜਿਹੜੀ ਪ੍ਰਧਾਨਗੀ ਰਾਜਾ ਜੀ ਮੈਂ ਦੇਖਣਾ ਤੇ ਮੈਨੂੰ ਯਾਦ ਆ ਕਿ ਮੋਨ ਸਿੰਘ ਦਾ ਟਾਈਮ ਵੈਨ ਮੋਨ ਸਿੰਘ ਵਾਟਾ ਪ੍ਰੈਜ਼ੀਡੈਂਟ ਕੰਮ ਨਹੀਂ ਕੀਤੇ ਨੇ ਇਹ ਨਹੀਂ ਮੈਂ ਕਹਾਂਗਾ ਕੰਮ ਮੋਨ ਸਿੰਘ ਨੇ ਨਹੀਂ ਕੀਤੇ ਕੰਮ ਤੇ ਮੋਨ ਸਿੰਘ ਨੇ ਨਹੀਂ ਕੀਤੇ ਪਰ ਮੋਨ ਸਿੰਘ ਜੀ ਤੋਂ ਉੱਪਰ ਜਾ ਕੇ ਇਹ ਕਈ ਗੁਣਾ ਅਰਜੀਤ ਜੀ ਤੋਂ ਟੋਕੀ ਜੀ ਇਹ 3 ਜੜੀਏ ਮੈਡਮ ਸੈਣੀ ਜੀ ਆਪਣੀ ਵੀਨਾ ਸੈਣੀ ਜੀ ਸ਼ੰਮੂਲੀ ਦੇ ਨਾਲ ਇੱਕ ਟੀਮ ਨੇ ਰਲ ਮਿਲ ਕੇ ਇੰਨਾ ਕੰਮ ਕੀਤਾ ਕਿ ਫਿਰ ਮੈਨੂੰ ਮਹਿਸੂਸ ਹੋਣਾ ਕਿ ਮੈਂ ਸੋਚਣਾ ਮੈਂ ਹੀ ਇਰਾ ਕੰਮ ਕੀਤਾ ਤੇ ਮੇਰੇ ਇਥੇ ਬਕੇ ਇਹ ਵੀ ਕੱਟ ਨਹੀਂ ਹਨ ਇਹਨਾਂ ਨੇ ਬਹੁਤ ਕੰਮ ਕੀਤਾ ਬੱਸ ਤੁਸੀਂ ਪ੍ਰਾਉਡ ਮਹਿਸੂਸ ਕਰਦੇ ਹੋ ਕਿ ਜਿਹੜੀ 2 ਸਾਲ ਪਹਿਲਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਫਿਸ ਸੀ ਇਹ ਆਪਣੇ ਕੰਮ ਤੇ ਖਰੇ ਉਤਰੇ ਨੇ ਆਉਣ ਵਾਲੇ ਅਗਲੇ 2 ਸਾਲ ਦਾ ਵੀ ਵਧੀਆ ਟੰਣ ਮੈਂ ਕਹਿੰਦਾ ਜੀ ਮੈਂ ਅਭਿਜੇ ਜੀ ਮੈਂ ਕਹਿੰਦਾ ਜੀ ਮੈਂ ਮੰਦਰ ਚ ਖੜਾ ਤੇ ਮੈਂ ਭਗਵਾਨ ਨੂੰ ਇਹ ਦੁਆ ਕਰਨਾ ਕਿ ਇਸ ਜੋੜੇ ਨੂੰ ਇਸ ਕਮੇਟੀ ਨੂੰ ਇਹ ਜਿਹਾ ਚਾਹੋ ਜੀ ਮੈਡਮ ਸ਼ੈਣੀ ਨੇ ਮੁੰਡਾ ਮੁਕੇਸ਼ ਹੈ ਟੋਕੀ ਸਾਹਿਬ ਨੇ ਰਜੀਜੀ ਨੇ ਇਹਨਾਂ ਨਾਲ ਜਿਹੜੇ ਹੋਰ ਬੰਦੇ ਜੁੜੇ ਜੁੜੇ ਨੇ ਇਸੇ ਤਰ੍ਹਾਂ ਨਾਲ ਮਿਤ ਕਰਨ ਜੀ ਵੀ ਇਹਨਾਂ ਨੇ ਆਪਣੇ ਟਾਰਗੇਟ ਦੱਸੇ ਨੇ ਇਹ ਟਾਰਗੇਟ ਕਹਿੰਦੇ ਸੌਖੇ ਨੇ ਨਿਭਾਣੇ ਵੀ ਜੀ ਬਹੁਤ ਔਖੇ ਰਿਹਾ ਮੈਂ ਨਿਭਾਇਆ ਚੈਲਿੰਜਿੰਗ ਬਹੁਤ ਚੈਲਿੰਜਿੰਗ ਬਹੁਤ ਹੈ ਬਹੁਤ ਚੈਲਿੰਜਿੰਗ ਨੇ ਛੋਟੀ ਛੋਟੀ ਗੱਲਾਂ ਚੈਲਿੰਜ ਨੇ ਔਰ ਮੈਂ ਪ੍ਰੈਕਟੀਕਲੀ ਦੇਖਿਆ ਜਾਵੇ ਇੰਨੀ ਡਿਫਿਕਲਟੀ ਵੀ ਜਾਂਦੀ ਹੈ ਇੰਨੀ ਡਿਫਿਕਲਟੀ ਜਾਂਦੀ ਹੈ ਕਿ ਕਈ ਵਾਰੀ ਰਾਤ ਨੂੰ ਨੀਂਦ ਜਿਹੜੀ ਨਾ ਉਹ ਡਿਸਟਰਬ ਹੋ ਜਾਂਦੀ ਹੈ ਕਿ ਜਾਂ ਮੇਰਾ ਮੰਦਰ ਚ ਫਰਾਂ ਦਾ ਕੰਮ ਰਹਿ ਗਿਆ ਉਹ ਕਿਉਂ ਹੋਇਆ ਉਹ ਸਾਰੀ ਚੀਜ਼ ਕਿੱਥੇ ਹੈ ਉਹ ਕਿਉਂ ਨਹੀਂ ਹੋਇਆ ਕਿਉਂਕਿ ਜੋ ਕੰਮ ਕਰਦਾ ਉਹ ਇੱਕ ਟੀਮ ਨੇ ਕਰਨਾ ਹੈ ਟੀਮ ਮਜ਼ਬੂਤ ਹੈ ਤੇ ਪ੍ਰਧਾਨ ਨੂੰ ਕੋਈ ਜਰਾ ਫਿਕਰ ਨਹੀਂ ਹੁੰਦਾ ਕਿ ਮੇਰਾ ਕੰਮ ਚੱਲ ਰਿਹਾ ਹੈ ਤੇ ਜੇ ਟੀਮ ਵੀ ਮਜ਼ਬੂਤ ਨਹੀਂ ਤੇ ਪ੍ਰਧਾਨ ਤੇ ਜ਼ਿੰਮੇਵਾਰੀ ਇਹਦੀ ਬਹੁਤ ਜ਼ਿਆਦਾ ਪੈ ਜਾਂਦੀ ਹੈ ਜਿਵੇਂ ਅਸੀਂ ਫੇਸ ਕਰ ਰਹੇ ਹਾਂ ਇਸ ਟੀਮ ਤੇ ਮੈਂ ਇਹ ਨਿਕਾਦਾ ਕਿ ਵੀ ਇਹ ਟੀਮ ਇਦਾਂ ਨਹੀਂ ਫੇਸ ਕਰੇ ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਨੇ ਬਹੁਤ ਵਧੀਆ ਕੰਮ ਕੀਤੇ ਨੇ ਉਹ ਮੈਂ ਇਹਨਾਂ ਤੋਂ ਮੈਂ ਸ਼ਰਟ ਹੁਸਰ ਮੈਂ ਵੀ ਇਹਨਾਂ ਤੋਂ ਕੋਈ ਪ੍ਰੇਰਣਾ ਲੈਦੇ ਆ ਕਿ ਵੀ ਮੈਨੂੰ ਵੀ ਇਹਨਾਂ ਤੋਂ ਪ੍ਰੇਰਣਾ ਲੰਚੀ ਦੀਏ ਵੀ 1 ਕਿ ਲੱਖ ਰੁਪਏ ਸ਼ਾਹਜ ਇਕੱਠਾ ਕਰਨਾ ਹਾਂਜੀ ਡੋਰ ਟੂ ਡੋਰ ਜਾ ਕੇ ਇਟ ਇਜ਼ ਨਾਟ ਈਜ਼ੀ ਮੈਨੂੰ ਪਤਾ ਹੈ ਵੀ ਜੀ ਕਿ ਪੈਸੇ ਲੈਣੇ ਕਿਸੇ ਕੋਲੋਂ ਕਿ ਕਿੰਨਾ ਮਤਲਬ ਕਿ ਆਸਾਨ ਹੈ ਕਿੰਨਾ ਕਿ ਮੁਸ਼ਕਲ ਹੈ ਪ੍ਰਧਾਨ ਜੀ ਨੇ ਚੈਲੰਜ ਤਾਂ ਕੀਤਾ ਹੈ ਕਿ ਅਸੀਂ ਗ੍ਰਾਮ ਸਭਾ ਅਸ਼ਰਮ ਮੰਦਿਰ ਚ 18 ਕਮਰੇ ਬਣੇ ਉਸ ਤੋਂ ਬੈਟਰ ਬਣਾਵਾਂਗੇ ਇਹਨੂੰ ਕਿਸ ਤਰ੍ਹਾਂ ਦੇਖਦੇ ਸਰ ਬਹੁਤ ਖੁਸ਼ੀ ਦਿਖੋ ਜੇ ਆਪਾਂ ਆਪ ਇਹ ਨਹੀਂ ਲੈਂਦੇ ਆਪਾਂ ਇਹ ਨਹੀਂ ਸਦਾ ਸਨਾਤਨ ਤਾਂ ਦੀ ਭਾਵਨਾ ਨਹੀਂ ਹੈ ਉਹ ਕਿੰਨੀ ਸਟਰੋਂਗ ਹੈ ਕਿ ਉਹ ਕਹਿੰਦਾ ਜੇ ਮੈਂ ਮੇਰੇ ਬੈਸਬ ਨੇ ਇਹ ਕੰਮ ਕੀਤਾ ਤੇ ਰਜੇਸ਼ ਸ਼ਰਮਾ ਇਸ ਤੋਂ ਵੱਧ ਕੰਮ ਕਰੇਗਾ ਜੇ ਰਜੇਸ਼ ਸ਼ਰਮਾ ਨੇ ਵੱਧ ਕੰਮ ਕੀਤਾ ਤਾਂ ਮੈਂ ਉਸ ਤੋਂ ਵੱਧ ਕਰਾਂਗਾ ਇਹ ਨਾਲ ਫਾਟਸ ਐਂਡ ਆਊਟਲੁੱਕ ਆ ਆਪਣੇ ਤਰੰਦੇ ਬਾਰੇ ਓ ਵੀ ਲੈ ਦੇ ਬਤਨ ਠੀਕ ਹੈ ਲੱਗਾ ਕਿ ਜਦੋਂ ਤੁਸੀਂ ਨਵੀਂ ਕਮੇਟੀ ਬਣਾਉਂਗਾ ਕੀ ਇਸ ਦੇ ਵਿੱਚ ਕੋਈ ਪੋਲੀਟੀਕਲ ਬੰਦੇ ਵੀ ਵਿੱਚ ਐਡ ਕਰੋਗੇ ਜਾਂ ਕੋਈ ਨੋਨ ਪੋਲੀਟੀਕਲ ਬੰਦੇ ਹੀ ਰੱਖਣਗੇ ਜੀ ਦੇਖੋ ਜੀ ਪੋਲੀਟੀਕਲ ਬੰਦੇ ਵਿੱਚ ਨਹੀਂ ਆਣੇ ਚਾਹੀਦੇ ਕਮੇਟੀ ਦੇ ਵਿੱਚ ਕਿਉਂਕਿ ਅਸੀਂ ਮੈਂ ਬਹੁਤ ਫੇਸ ਕੀਤਾ ਪਹਿਲਾਂ ਇਸ ਚੀਜ਼ ਨੂੰ ਪਰ ਮੈਂ ਤਾਂ ਇਹ ਵੀ ਨਵਾਂ ਸਟਾਰਟ ਕੀਤਾ ਤਾਂ ਮੈਂ ਨਿਕਲ ਗਿਆ ਐ ਔਰ ਕੰਮ ਕਰਕੇ ਦੇਖਿਆ ਲੋਕਾਂ ਨੂੰ ਜਿਹੜਾ ਮੇਰੇ ਵੀ ਛੇਤਰ ਉੱਤੇ ਬਣੇ ਜਿਹਦਾ ਪਹਿਲੇ ਪ੍ਰਧਾਨਾਂ ਨੂੰ ਪੈਂਦੇ ਰਿਹਾ ਜੀ ਤੇ ਆ ਆਮ ਜਿਹੜੀ ਤੁਹਾਡੇ ਮੈਂਬਰਸ ਨੇ ਉਹਨਾਂ ਵਿੱਚੋਂ ਹੀ ਇੱਕ ਕਮੇਟੀ ਮੈਂਬਰ ਚੁਣੇ ਜਾਣਗੇ ਜਿਹੜੇ ਹੁਣ ਜਿਹੜਾ ਪਹਿਲਾਂ ਹੈਗੇ ਜੀ ਉਹਨਾਂ ਦੇ ਵਿੱਚੋਂ ਹੀ ਚੁਣੇ ਜਾਣਗੇ ਜਿਹੜੇ ਬਾਕੀ ਹੋਰ ਐ ਉਹ ਵੀ ਜਿਹੜੇ ਨਵੇਂ ਵੀ ਕੁਛ ਐਗੇ ਉਹ ਵੀ ਆਣਗੇ ਕਿਉਂਕਿ ਕੰਮ ਕਰਨ ਵਾਲੀ ਬੜੀ ਦੁਨੀਆ ਹੈਗੀ ਹੈ ਜੀ ਤੁਸੀਂ ਕੰਮ ਦੇ ਨ ਦੇ ਨਾਲ ਦੇਖੋ ਮੈਂ ਤਾਂ ਮੰਦਰ ਦੇ ਨਾਲ ਦੇਖ ਰਿਹਾ ਵੀ ਜਿਹੜੇ ਮੰਦਰ ਨਾਲ ਜੁੜੇ ਹੋਏ ਬੰਦੇ ਉਹ ਹੀ ਕਮੇਟੀ ਜਾਣਗੇ ਇਹਦੇ ਵੀ ਕੋਈ ਬਾਰੋ-ਬਾਰ ਕੋਈ ਆਏਗਾ ਜਿਹੜਾ ਜਿਹੜਾ ਮੰਦਿਰ ਚ ਆਏਗਾ ਔਰ ਜੁੜੇਗਾ ਮੰਦਿਰ ਨਾਲ ਉਹੀ ਪਰਦੇ ਵਿੱਚ ਮੰਦਿਰ ਆਏਗਾ ਇਹਦਾ ਨਹੀਂ ਆਏਗਾ ਕੋਈ ਵੀ ਨਾ ਮੈਂ ਕੋਈ ਗਲਤ ਮੰਦਿਰ ਬਣਾਇਆ ਅਜੇ ਤੱਕ ਨਾ ਮੈਂ ਅਗਲੀ ਵੀ ਕੋਈ ਨਹੀਂ ਬਣਾਣਾ ਮੈਂ ਇਹੀ ਬਣਾਵਾਂਗਾ ਜਿਹੜਾ ਮੰਦਿਰ ਨਾਲ ਜੁੜੇ ਹੋਏ ਪਏ ਤੇ ਸਰ ਕੋਈ ਏਰੀਆ ਦੀ ਵੀ ਤੁਹਾਡੇ ਚ ਇਦਾਂ ਮੰਦਿਰ ਕੀ ਹੋ ਸਕਦਾ ਜਿੱਦਾਂ ਆ ਹਰਦਾ ਹਾਂ ਜੀ ਬੱਸ ਸਾਬ ਨੇ 3B2 ਤੋਂ ਇਹ ਵੀ ਬਣ ਸਕਦੇ ਨੇ ਕਿ ਸਿਰਫ 10 ਫੀਟ ਦੇ ਬੰਦਿਆਂ ਦੀ ਮੈਂਬਰ ਬਣਾ ਲੈ। ਨਹੀਂ ਏਰੀਆ 10 ਫੀਟ ਦਾ ਸਰਾਊਂਡਿੰਗ ਏਰੀਆ ਕੋਈ ਵੀ ਬਣ ਸਕਦਾ। ਇਹਦੇ ਲਈ ਖੁੱਲੀ ਗੱਲ ਹੈ ਜੀ ਮੰਨੂ ਜਦੋਂ ਮਰਜ਼ੀ ਕਹਿੰਦੇ ਆਂਗੇ ਅੰਦਰ ਜੀ ਤੂੰ ਠੀਕ ਹੈ ਤੁਹਾਡੀ ਜਗ੍ਹਾ ਵਧੀਆ ਸਬਸਟੀਟਿਊਟ ਆ ਗਿਆ। ਮੇਰੇ ਤੋਂ ਕੁਆਲੀਫਾਈਡ ਬੰਦਾ ਤੇ ਮੇਰੇ ਤੋਂ ਐਕਸਪੀਰੀਅੰਸ ਕੋਈ ਵੀ ਬੰਦਾ ਆਏਗਾ ਤੇ ਮੇਰੀ ਤਰ੍ਹਾਂ ਸੇਵਾ ਕਰਨ ਵਾਲਾ ਮੈਂ ਤਾਂ ਆਪ ਲੱਭ ਰਿਹਾ ਮੈਂ ਸਗੋਂ ਬੋਣਾ ਕਹਿੰਦਾ ਜਿੰਮੇਵਾਰੀ ਪਰ ਮੇਰੀ ਕਮੇਟੀ ਨੇ ਕਿਹਾ ਨਹੀਂ ਤੁਸੀਂ ਇਹਦੇ ਚੱਲੋ ਵੀ ਨਾਲ ਤਾਂ ਦੇ ਦੇ ਨਰਬ ਇਹਦਾ ਇਹੀ ਹਾਲ ਹੋਣਾ ਜਿਹੜਾ ਪਹਿਲਾਂ ਸਰਕਾਰ ਜਿੱਥੇ ਪੂ ਲਿਆ ਕੇ ਛੱਡਿਆ ਇਹ ਵੀ ਖਤਮ ਹੋ ਜਣਾ ਤੁਹਾਡਾ ਸਾਰਾ ਕੁਝ ਤਾਂ ਮੈਂ ਅੱਜ ਜਿੰਮੇਵਾਰੀ ਦੁਆਰਾ ਮਿਲ ਲਈ ਹੈ ਤੇ ਇਹਦੇ ਲਈ ਮੈਂ ਉੱਧੇ ਬਕਨ ਬੰਦਾ ਜਿਤਾ ਪਹਿਲਾਂ ਕੀਤਾ ਉੱਥੋਂ ਇਸ ਤੋਂ ਵਧੀਆ ਅੱਗੇ ਮੈਂ ਕਰਕੇ ਦਾਂਗਾ ਸਵਾਲ ਨੂੰ ਠੀਕ ਹੈ ਜੀ ਤੁਹਾਡਾ ਕੁਐਸਚਨ ਸੀ ਪੋਲੀਟੀਕਲ ਬੰਦਿਆਂ ਦਾ ਜੀ ਜਦੋਂ ਅਸੀਂ ਕੋਈ ਪੋਲੀਟੀਕਲ ਬੰਦੇ ਧਾਰਮਿਕ ਸੰਸਾ ਦੇ ਜੋਣਿਆਂ ਤੇ ਉਹ ਸਾਨੂੰ ਇਹ ਮਤਲਬ ਕਿ ਕੋਈ ਬੈਨੇਫੀਟਰ ਨਹੀਂ ਹੁੰਦੇ ਸਾਡੇ ਇਮੇਜ ਖਰਾਬ ਕਰਦੇ ਨੇ ਇਸ ਕਰਕੇ ਅਸੀਂ ਇਹ ਆਪਣੇ ਵੀ ਕੰਸਟੀਟੂਐਂਟ ਨਹੀਂ ਪਾਇਆਦਾ ਕਿ ਕੋਈ ਬੰਦਾ ਪੋਲਿਟਿਕਲ ਜਿਹੜਾ ਬੰਦਾ ਉਹ ਸਾਡੀ ਟੀਮ ਦਾ ਮੈਂਬਰ ਨਹੀਂ ਅਸੀਂ ਉਹਨੂੰ ਨਾਮ ਪੱਤੀ ਕਰਾਂਗੇ ਨਾ ਸਾਡੀ ਟੀਮ ਦਾ ਮੈਂਬਰ ਹੋਏਗਾ ਉਹ ਮੈਂਬਰ ਬਣ ਜੇ ਪਰ ਅਸੀਂ ਉਹਨੂੰ ਕਿਸੇ ਮੈਨੇਜਮੈਂਟ ਜਿਨੀ ਲਵਾਗੇ ਨਹੀਂ ਨਹੀਂ ਲਵਾਗੇ ਕਿਉਂਕਿ ਕਿਉਂਕਿ ਅਸੀਂ ਅਸੀਂ ਨਰਪਖੀ ਰੰਸੀਆ ਸਾਡੇ ਲਈ ਕੋਈ ਪਾਟੀਕਲ ਪਾਰਟਨਰਸ਼ਿਪ ਨਹੀਂ ਸਾਡੇ ਲਈ ਇੱਕੋ ਜਿਹਿਆਂ ਨੇ ਕਿਉਂਕਿ ਅਸੀਂ ਸਾਨੂੰ ਕੋਲ ਪੈਸੇ ਲੈਣੇ ਸਰ ਸਰ ਸਾਲ ਸੰਜਿਆ ਪ੍ਰੋਗਰਾਮ ਤੇ ਜਦੋਂ ਅਸੀਂ ਇੱਕ ਬੰਦੇ ਟਾਰਗੇਟ ਬਣ ਜਨਾਂ ਤੇ ਸਾਨੂੰ ਉਹ ਜਿੰਨਾ ਕਈ ਚੀਜ਼ਾਂ ਦਾ ਐਫਐਜੀ ਫਿਲ ਕਰਨਾ ਮੈਂਦਾ ਜੇ ਤੁਹਾਨੂੰ ਬੜਾ ਮੁਸ਼ਕਲ ਹੋ ਜਾਂਦਾ ਹੈ ਠੀਕ ਹੈ ਸ਼ਰਮਾ ਜੀ ਮੈਂ ਲਾਈਕ ਮੈਂਬਰ ਹਾਂ ਸ਼੍ਰੀ ਦੁਰਗਾ ਮੰਦਿਰ ਸਾਹਿਬ ਫੇਜ਼ 10 ਲੋਹਲੀ ਦਾ ਐਮਰਿਟਿਡ ਡਿਪਟੀ ਸੈਕਟਰੀ ਪੰਜਾਬ ਗਵਰਨਮੈਂਟ ਅਟੈਂਡਰ অবজারভার ਵੀ ਲਗਾਇਆ ਗਿਆ ਚੈੱਕ ਕਰਾਇਗੇ ਜੀ ਠੀਕ ਹੈ ਕਹਿਣਾ ਚਾਹੁੰਗਾ ਸੀ ਮੈਂ ਇਹ ਕਹਾਂ ਕਿ ਜਿਹੜਾ ਅੱਜ ਦਾ ਪਹਿਲੇ ਜਨਰਲ ਬੋਡੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਮੇਰੇ ਤੇ ਬੈਜ ਜੀ ਦੇ ਵਿੱਚ ਵਿਸ਼ਵਾਸ ਸਪਰੈਡ ਕੀਤਾ ਔਰ ਸਾਨੂੰ ਜਿੰਮੇਵਾਰੀ ਦਿੱਤੀ ਕਿ ਅੱਜ ਦਾ ਇਲੈਕਸ਼ਨ ਜਿਹੜਾ ਹੈਗਾ ਉਹ ਵਿਦਾਊਟ ਫੇਵਰ ਐਂਡ ਕਿਸੇ ਉਹਦੇ ਮਤਲਬ ਫੇਵਰ ਐਂਡ ਫੇਅਰ ਜਿਹੜਾ ਹੈਗਾ ਉਹ ਕੰਡਕਟ ਹੋਵੇ ਕੁਛ ਨਹੀਂ ਫੇਵਰ ਨਾਲ ਕੀਤੀ ਜਾਵੇ ਤੋਂ ਉਹਦੇ ਵਿੱਚ ਖੁਸ਼ੀ ਇਸ ਗੱਲ ਦੀ ਹੈ ਕਿ ਬੈਜ ਜੀ ਬੜੇ ਪੰਜਾਬ ਪੁਰਾਣੇ ਤਜਰਬੇਕਾਰ ਇਨਸਾਨ ਨੇ ਦੇ ਬ੍ਰਾਊਨ ਸਾਹਿਬ ਦੇ ਪ੍ਰਧਾਨ ਵੀ ਆ ਗਏ ਆ ਪੌਲੀ ਦੇ ਤੋਂ ਮੈਨੂੰ ਬੜਾ ਅੱਛਾ ਲੱਗਿਆ ਕਿ ਇਸ ਤਰ੍ਹਾਂ ਦੇ ਇੱਕ ਇਨਸਾਨ ਦੇ ਨਾਲ ਮੈਂ ਜੋੜ ਕੇ ਜਿਹੜਾ ਅਸੀਂ ਇਲੈਕਸ਼ਨ ਕਰਵਾਇਆ ਉਹਦੇ ਸਾਰੀ ਜੈਮੀ ਬੋਡੀ ਸੈਟੀਸਫਾਈ ਰਹੀ ਹੈ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਕੋਈ ਰੌਲਾ ਕੋਈ اپੋਜੀਸ਼ਨ ਨਾਥਿੰਗ ਵਾਸ ਡਨ ਤੋਂ ਉਹਦੇ ਚ ਤਿੰਨ ਪੋਸਟਾਂ ਦਾ ਅਸੀਂ ਇਲੈਕਸ਼ਨ ਕਰਾਇਆ ਤੇ ਪ੍ਰਧਾਨ ਜੀ ਦਾ ਰੇ ਸ਼ਰਮਾ ਹੀ ਚੁਣਗੇ ਤੇ ਟੋਕੀ ਸਾਹਿਬ ਨੂੰ ਜਨਰਲ ਸੈਕਟੀ ਚੁਣਿਆ ਗਿਆ ਜੇਪੀ ਟੋਕੀ ਤੇ ਕੈਸ਼ਨ ਮਿਸਟਰ ਮੁਕੇਸ਼ ਮੁਕੇਸ਼ ਜੀ ਕੁਮਾਰ ਜੀ ਤੋਂ ਬਾਕੀ ਦੀਆਂ ਜਿਹੜੀਆਂ ਪੋਸਟਾਂ ਆ ਉਹਦਾ ਇਲੈਕਸ਼ਨ ਫਿਰ ਜਿਹੜਿਆ ਇਹ ਤਿੰਨ ਇਲੈਕਟਡ ਹੋਇਆ ਪੋਸਟਾਂ ਇਹ ਕਰਨਗੇ ਸਰ ਜਦੋਂ ਤੁਸੀਂ ਲਾਈਫ ਮੈਂਬਰ ਹੈਗੇ ਹੋ ਮੰਂਦਰ ਦੇ ਹਾਂਜੀ ਤੇ ਕਿਆ ਪਾਰਸ਼ਲਟੀ ਕਰਕੇ ਦੇ ਨਹੀਂ ਕੀਤਾ ਤੁਸੀਂ ਪ੍ਰਧਾਨ ਦੁਬਾਰਾ ਬਣਾਇਆ ਕਿ ਰਿਜ਼ਰਵ ਕਰਦੇ ਸੀਗੇ ਦੇਖੋ ਇਸ ਤਰ੍ਹਾਂ ਹੈ ਸਾਡੇ ਜਿਸਤਨ ਦੱਸੋ ਸ਼ਰਮਈ ਨੇ 77 ਵਾਲੇ ਆਈਟੀ ਦੇ ਕਰੀਬ ਮੈਂਬਰ ਹੈ ਗਿਆ ਜਿਹ ਚ ਅੱਜ ਦੀ ਹਾਜ਼ਰੀ ਕੰਮਕਾਂ 54 ਮੈਂਬਰ ਤਕਰੀਬ ਹੋਈ ਹੈ ਤੋਂ ਜਿਹੜੀ ਪਾਰਸ਼ਲਟੀ ਦੀ ਗੱਲ ਆ ਮੈਂ ਤੁਹਾਨੂੰ ਪਹਿਲੀ ਕਹਿ ਚੁੱਕਿਆ ਕਦੀ ਜੇ ਅਗਰ ਪਾਰਟੀ ਲਈ ਮੈਂ ਅਜ ਤੱਕ ਇਤਾਲਾ ਇਜੈਕਸ਼ਨ ਨਹੀਂ ਕੰਡਕਟਰ ਆ ਐ ਸਮੰਦਰ ਦੀਆਂ ਪਿਛਲੀਆਂ ਸਬਾਵਾਂ ਨੇ ਵੀ ਮੈਨੂੰ ਅਥੋਰਾਈਜ਼ ਕੀਤਾ ਸੀ ਉਸ ਸ਼ਰਮਾ ਇੱਕ ਐਡਵੋਕੇਟ ਵਿਸ਼ੇ ਸ਼ਰਮਾ ਅਹੀਂ ਉਹਨੇ ਕੰਡਕਟ ਕਰਾਉਂਦੇ ਰਿਹਾ ਜੋ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਸਾਡੀ ਰੈਪਿਊਟੇਸ਼ਨ ਪਹਿਲੀ ਖਰਾਬ ਹੋਣਾ ਸੀਗਾ ਕਿ ਪਾਰਟੀ ਕਰਦੇ ਆ ਤੁਸੀਂ ਕੰਮ ਦੇਖ ਕੇ ਹੀ ਦੁਬਾਰਾ ਇਹ ਬੋਡੀ ਜੁਨੀਅਰ ਕੱਲਾ ਕੰਮ ਦੇ ਕੇ ਨਹੀਂ ਜਿਹੜੀ ਸ਼ਰਮਾ ਜੀ ਦੀ ਜਿਹਨੂੰ ਕਹਿੰਦੇ ਬਿਲਕੁਲ ਸਾਫ਼ ਸੁਥਰੀ ਕਰਨਾ ਹੈ ਔਰ ਜਿਹੜੇ ਕਲੈਰਿਟੀ ਹੈ ਨਾ ਚੰਗ ਕਰਨ ਦੀ ਮੈਂ ਉਹਨੂੰ ਹਮੇਸ਼ਾ ਐਪਰੀਸ਼ੀਏਟ ਕਰਦਾ ਸਾਡੇ ਛੋਟੇ ਭਰਾ ਨੇ ਤੇ ਮੈਂ ਤਾਂ ਖੁਦ ਵੀ ਦਿਨੋਂ ਚਾਹੁੰਦਾ ਸੀਗਾ ਕਿ ਡਿਲੀਗ ਵਰਕਰ ਜਿਹੜੇ ਅੱਗੇ ਆਣ ਉਹ ਜਰਲੀ ਬਾਡੀ ਨੇ ਇਹਨਾਂ ਨੂੰ ਮਾਣ ਦਿੱਤਾ ਤੇ ਅਸੀਂ ਤਾਂ ਸਿਰਫ ਕੰਡਕਟਰ ਵਾਲੇ ਹੀ ਸੀ ਸੋ ਕਹਿਣ ਦਾ ਮਤਲਬ ਹੈ ਤੋਕੀ ਸਾਹਿਬ ਜੋ ਬਾਤ ਜੀ ਨੇ ਕਿਹਾ ਗਰੀਬ ਦੀ ਹੰਡੀ ਐਕਚੁਅਲੀ ਜਨਰਲ ਫੈਕਟਰੀ ਜਿਹੜਾ ਹੁੰਦਾ ਹੈ ਉਹ ਕਿਸੇ ਬਾਡੀ ਦਾ ਬਹੁਤ ਵੱਡੀ ਪਾਵਰ ਹੁੰਦੀ ਹੈ ਮੀਨਸ ਜੇ ਉਹ ਕੋਈ ਕੈਮਿਸਟਰੀ ਨਾ ਹੋਵੇ ਪ੍ਰਧਾਨ ਤੇ ਜਨਰਲ ਫੈਕਟਰੀ ਦੀ ਫਿਰ ਉਹ ਸਸਤਾ ਕਿਤੇ ਚੱਲ ਹੀ ਨਹੀਂ ਸਕਦੀ ਕੋਈ ਵੀ ਕੰਟਰੋਵਰਸੀ ਅਗਰ ਹੁੰਦੀ ਹੈ ਉਹ ਸੰਸਥਾ ਜਿਹੜੀ ਅੱਗੇ ਵਧ ਨਹੀਂ ਸਕਦੀ ਜਿਹੜੀ ਡਿਵੈਲਪਮੈਂਟ ਪਿਛਲੇ 2.5 ਸਾਲਾਂ ਦੇ ਮੰਦਰ ਦੇ ਅਸੀਂ ਦੇਖ ਰਹੇ ਆ ਐਡਾ ਵਧੀਆ ਇਹਨਾਂ ਨੇ ਥੱਲੇ ਬੇਸਮੈਂਟ ਦਾ ਹਾਲ ਬਣਾਇਆ ਮੇਰੇ ਖਿਆਲ ਆ ਬੋਹਾਲੀ ਦੇ ਸ਼ਾਇਦ ਕਿਸੇ ਰੇਅਰ ਮੰਦਰ ਜੀ ਐਸਾ ਹੋਵੇ ਬਾਕੀ ਅਸੀਂ ਉਮੀਦ ਕਰਦੇ ਆ ਕਿ ਸ਼ਰਮਾ ਜੀ ਨੇ ਇਸ ਤਰ੍ਹਾਂ ਉੱਪਰ ਕਮਰਿਆਂ ਦੀ ਪ੍ਰੋਪੋਜ਼ਲ ਔਰ ਨਾਲ ਇਹ ਵੀ ਬੜੇ ਕੌਨਫੀਡੈਂਸ ਨਾਲ ਕਿਹਾ ਹੈ ਕਿ ਅਸੀਂ ਉਹ ਬਣਾਵਾਂਗੇ ਜਿਹੜੇ ਸਾਰੇ ਬੋਹਾਲੀ ਦੇ ਕਿਸੇ ਮੰਦਰ ਚੋਂ ਕਮਰੇ ਨਹੀਂ ਬਣੇ ਤੋਂ ਵਿਵਿਸ਼ ਕਿ ਸ਼ਰਮਾ ਜੀ ਆਪਣੇ ਮਿਸ਼ਨ ਚ ਕਾਮਯਾਬ ਹੋਣ ਔਰ ਐਗਜ਼ੈਕਟਲੀ ਦੇ ਵੀ ਅੱਛੇ ਮੈਂਬਰ ਚੋਂ ਜਿਹੜੀ ਵਿਲਿੰਗ ਵਰਕਰ ਹੋ ਜੀ ਹਾਂ ਸਰ ਕੀ ਕਹਿਣਾ ਚਾਹੋ ਤੁਸੀਂ ਯੂਥੋਂ ਤੇ ਤੁਹਾਨੂੰ ਕੈਸ਼ੀਅਰ ਚੁਣਿਆ ਗਿਆ ਮੰਦਰ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਮੈਂ ਬਹੁਤ ਹੀ ਵਧੀਆ ਮਹਿਸੂਸ ਕਰ ਰਿਹਾ ਜੀ ਸਭ ਤੋਂ ਵੱਡਾ ਤਾਂ ਮੈਂ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਜਿਹੜੀ ਵਰਕਿੰਗ ਕਮੇਟੀ ਹੈ ਉਹਦਾ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਨੇ ਮੈਨੂੰ ਇਹ ਕੰਮ ਜਿਹੜਾ ਸੌਂਪਿਆ ਤੇ ਮੇਰੀ ਇਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਜਿੰਨੀ ਵੀ ਸੇਵਾ ਮੇ ਤੋਂ ਹੋ ਸਕੇ ਉਹ ਮੈਂ ਕਰਾਂਗਾ ਜੀ